ਜ਼ਿੰਦਗੀ ਬੜੀ ਛੋਟੀ ਤੇ ਪਿਆਰੀ ਹੈ। ਕਦੇ ਵੀ ਇਦਾਂ ਦੇ ਸ਼ੌਕ ਨਾ ਰੱਖੋ ਜਿਨ੍ਹਾਂ ਨੂੰ ਪੂਰਾ ਕਰਨ ਲਈ ਜ਼ਿੰਦਗੀ ਹੀ ਖਤਮ ਹੋ ਜਾਵੇ। ਦਿਲਾਂ ਵਿੱਚ ਉਹੀ ਵਸਦੇ ਨੇ ਜਿਨ੍ਹਾਂ ਦਾ ਮਨ ਸਾਫ਼ ਹੋਵੇ, ਕਿਉਂਕਿ ਸੂਈ ਵਿੱਚ ਉਹੀ ਧਾਗਾ ਪ੍ਰਵੇਸ਼ ਕਰ ਸਕਦਾ ਹੈ ਜਿਸ ਵਿੱਚ ਕੋਈ ਗੰਢ ਨਾ ਹੋਵੇ। ਕੰਨ ਭਰਨ ਵਾਲੇ ਲੋਕ ਕੋਈ ਬੁੱਧੀਮਾਨ ਸਲਾਹਕਾਰ ਨਹੀਂ ਹੁੰਦੇ, ਇਸ ਲਈ ਉਹ ਕਦੇ ਕਿਸੇ ਨਾਲ ਨਹੀਂ ਉਲਝਦੇ। ਉਹ ਤਾਂ ਬਸ ਅੱਗ ਦੀ ਚੰਗਿਆੜੀ ਸੁੱਟ ਕੇ ਭੱਜ ਜਾਂਦੇ ਨੇ। ਇਸ ਨਾਲ ਹੀ ਉਹਨਾਂ ਦਾ ਉਦੇਸ਼ ਪੂਰਾ ਹੋ ਜਾਂਦਾ ਹੈ। ਸਾਫ਼ ਦਿਲ, ਨਿਰਮਲ ਮਨ, ਕੰਮ 'ਚ ਲਗਨ ਅਤੇ ਸੰਤੋਖ ਖੁਸ਼ੀ ਦਾ ਰਾਜ ਨੇ। ਸਫਲਤਾ ਦਾ ਅਹਿਸਾਸ ਨਿੱਜੀ ਤੌਰ ਤੇ ਹੁੰਦਾ ਹੈ, ਪਰ ਅਸਫਲਤਾ ਹਮੇਸ਼ਾ ਜੱਗ ਜ਼ਾਹਿਰ ਹੁੰਦੀ ਹੈ। ਜ਼ਿੰਦਗੀ ਦਾ ਆਨੰਦ ਆਪਣੇ ਤਰੀਕੇ ਨਾਲ ਹੀ ਲੈਣਾ ਚਾਹੀਦਾ ਹੈ। ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ। ਜ਼ਿੰਦਗੀ 'ਚ ਕੋਈ ਸਾਥ ਦੇਵੇ ਨਾ ਦੇਵੇ, ਇਕੱਲੇ ਚੱਲਣ ਦੀ ਹਿੰਮਤ ਰੱਖੋ, ਕਿਉਂਕਿ ਖੁਦ ਤੋਂ ਵਧੀਆ ਕੋਈ ਹਮਸਫਰ ਨਹੀਂ ਹੁੰਦਾ। ਗੁੱਸਾ ਇੱਕ ਅਜਿਹੀ ਬਿਮਾਰੀ ਹੈ ਜੋ ਤੁਹਾਡੀਆਂ ਖੁਸ਼ੀਆਂ ਨੂੰ ਘੁਣ ਵਾਂਗ ਖਾ ਜਾਂਦਾ ਹੈ। ਕਿਸੇ ਦੀ ਬਾਹਰੀ ਦਿੱਖ ਨਾਲੋਂ ਉਸ ਦਾ ਚੰਗਾ ਵਿਵਹਾਰ ਦੂਜੇ ਇਨਸਾਨ ਨੂੰ ਆਪਣੇ ਵੱਲ ਜਲਦੀ ਆਕਰਸ਼ਿਤ ਕਰਦਾ ਹੈ।
ਕਿਸੇ ਦੀ ਕਾਬਲੀਅਤ ਦੀ ਖੁੱਲ੍ਹ ਕੇ ਤਾਰੀਫ ਵੀ ਉਹ ਇਨਸਾਨ ਹੀ ਕਰ ਸਕਦਾ ਹੈ ਜਿਸ ਵਿੱਚ ਹੰਕਾਰ ਨਾ ਹੋਵੇ। ਕਦੇ ਵੀ ਦੂਜਿਆਂ ਦੀ ਰੀਸ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਵੀ ਕੋਈ ਨਾ ਕੋਈ ਗੁਣ ਦੇ ਕੇ ਹੀ ਦੁਨੀਆ ਵਿੱਚ ਭੇਜਿਆ ਹੈ।